ਇੱਕ ਨਿੱਜੀ ਬੱਸ ਜਦੋਂ ਸਵਾਰੀਆਂ ਨੂੰ ਲੈ ਕੇ ਬੱਸ ਸਟੈਂਡ ਬਟਾਲਾ ਤੋਂ ਫਤਿਹਗੜ੍ਹ ਚੂੜੀਆਂ ਦੇ ਲਈ ਜਾ ਰਹੀ ਹੁੰਦੀ ਹੈ, ਤਾਂ ਬੱਸ ਸਟੈਂਡ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਬੱਸ ਦੇ ਸਾਹਮਣੇ ਇੱਕ ਬਲੈਰੋ ਕਾਰ ਆ ਜਾਂਦੀ ਹੈ, ਜਿਸ ਤੋਂ ਬਾਅਦ ਬੱਸ ਅੱਗੇ ਤੋਂ ਬਚਾਓ ਕਰਨ ਦੇ ਲਈ ਦੂਜੀ ਸਾਈਡ ਲੈਂਦੀ ਹੈ ਤੇ ਅਚਾਨਕ ਜ਼ਬਰਦਸਤ ਹਾਦਸਾ ਹੋ ਜਾਂਦਾ ਹੈ। ਗੱਡੀ ਬੁਰੀ ਤਰ੍ਹਾਂ ਨੁਕਸਾਨੀ ਜਾਂਦੀ ਹੈ। ਬੱਸ ਦੇ ਵਿੱਚ ਸਫ਼ਰ ਕਰ ਰਹੀਆਂ ਸਵਾਰੀਆਂ ਨੇ ਦੱਸਿਆ ਕਿ ਗੱਡੀ ਵਾਲੇ ਨੂੰ ਲੱਗਦਾ ਨੀਂਦ ਆ ਗਈ ਸੀ, ਜੋ ਗਲਤ ਸਾਈਡ ਤੇ ਆ ਕੇ ਬੱਸ ਅੱਗੇ ਰੁਕ ਗਈ। ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਅਧਿਕਾਰੀਆਂ ਦੇ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਕਈ ਸਵਾਰੀਆਂ ਨੂੰ ਸੱਟਾਂ ਵੀ ਲੱਗੀਆਂ ਨੇ। ਹਾਦਸਾ ਇੰਨਾ ਜ਼ਬਰਦਸਤ ਹੋ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਭੇਜਿਆ ਗਿਆ ਹੈ ਤੇ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਕਿ ਆਖਿਰ ਗਲਤੀ ਕਿਸ ਦੀ ਸੀ।
ਸਰ, ਇਹ ਤੋਂ ਫਤਿਹਗੜ੍ਹ ਅ, ਬਟਾਲੇ ਨੂੰ ਬੱਸ ਆਉਣ ਡਈ ਆ ਫਤਿਹਗੜ੍ਹ ਚੂੜੀਆਂ ਨੂੰ ਜਾਣ ਨੂੰ, ਤੇ ਇਹ ਤੋਂ ਬਲੈਰੋ ਆਈ ਆ ਅੰਮ੍ਰਿਤਸਰ ਵਾਲੇ ਬੰਨੇ, ਉਹਦੀ ਝੋਕ ਲੱਗ ਗਈ ਆ। ਬਲੈਰੋ ਫੁੱਟਬਾਲ ਤੋਂ ਦੂਜੇ ਬੰਨੇ ਗਈ, ਬੱਸ ਉਦੋਂ ਆਣ ਕੇ ਵੱਜੀ ਆ। ਤੇ ਹਾਂਜੀ, ਬੱਸ ਸਟੈਂਡ ਵੱਲ ਫਤਿਹਗੜ੍ਹ ਚੂੜੀਆਂ ਜਾਣੀ ਆ।
ਬੱਸ ਕਿੱਥੋਂ ਆਂਡੀ ਜੀ, ਗੁਰਦਾਸਪੁਰੋਂ ਬੱਸ ਸਟੈਂਡ ਵੱਲੋਂ ਆਂਡੀ ਸੀ? ਤੇ ਕੀ ਕਿੱਦਾਂ ਉਹ ਝੋਕ ਲੱਗੀ, ਕੀ ਹੋਇਆ ਫਿਰ?
ਤੇ ਬੱਸ ਇਹਦੇ ਝੋਕ ਲੱਗੀ ਬਲੈਰੋ ਵਾਲੇ, ਫੁੱਟਬਾਲ ਦੇ ਉੱਤੇ ਲੰਘਾਤੀ ਇਹਨੇ।
ਕਿਹਦੀ ਗਲਤੀ ਲੱਗਦੀ ਇਹ driver?
ਇਹਦੀ ਇਹਦੀ ਬਲੈਰੋ ਵਾਲੇ ਦਾ ਕਸੂਰ ਹੈ ਸਾਰਾ, ਗਲਤੀ ਬਲੈਰੋ ਦੀ ਹੈ।
ਤੁਸੀਂ ਕਿੱਥੇ ਵਿੱਚ ਸਵਾਰੀ?
ਅਸੀਂ ਮਿੰਨੀ ਬੱਸ ਦੇ ਉੱਤੇ ਅਸੀਂ ਫਤਿਹਗੜ੍ਹ ਚੂੜੀਆਂ ਨੂੰ ਜਾਣ ਡੇ।
ਕੀ ਨਾਮ?
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਲਖਵਿੰਦਰ ਕੌਰ।
ਕਿੱਥੋਂ ਆ ਰਹੇ, ਕਿੱਥੇ ਚੱਲੇ ਸੀ?
ਅਸੀਂ ਉੱਥੋਂ ਆਉਂਦੇ ਹਾਂ, ਬਟਾਲੇ ਆਉਂਦੇ ਹਾਂ, ਫਤਿਹਗੜ੍ਹ ਚੱਲੇ ਹਾਂ।
ਅੱਛਾ ਜੀ, ਕੀ ਹੋਇਆ ਦੱਸਿਆ ਜੀ?
ਤੇ ਬੱਸ ਦਾ ਐਕਸੀਡੈਂਟ ਹੋ ਗਿਆ, ਬਲੈਰੋ ਗੱਡੀ ਨਾਲ ਵੱਜ ਗਈ।
ਅੱਛਾ ਜੀ।
ਹਾਂਜੀ।
ਤੇ ਕਿੰਨੀਆਂ ਕੁ ਸਵਾਰੀਆਂ ਜ਼ਖਮੀ ਹੋਈਆਂ?
ਬੜੀਆਂ ਸਵਾਰੀਆਂ ਜ਼ਖਮੀ ਹੋਈਆਂ, ਬੜੇ ਲੱਗੀ, ਦੋਨਾਂ ਗੋਡਿਆਂ ਨੂੰ ਲੱਗੀ ਆ।
ਤੁਹਾਡੇ ਲੱਗੀ ਸੱਟ ਕਿਤੇ? ਤੇ ਕਸੂਰ ਕਿਹਦਾ ਸੀ, ਪਤਾ ਲੱਗਾ ਮਾੜਾ ਜਿਹਾ?
ਨਹੀਂ, ਮੈਨੂੰ ਨਹੀਂ ਜੇ ਪਤਾ।
ਜਿਹੜਾ ਹਾਦਸਾ ਹੋਇਆ ਕਿੱਥੇ ਹੋਇਆ ਤੇ ਕਿੱਦਾਂ ਹੋਇਆ, ਪਤਾ ਲੱਗਾ?
ਇਹ ਨਾ ਖੁਸ਼ੀ ਵਾਟਿਕਾ ਦੇ ਲਾਗੇ ਨਾ ਸਾਡੇ ਮੁਨਸ਼ੀ ਨੇ ਇੱਕ ਫੋਨ ਆਇਆ, ਉਹਨਾਂ ਨੋਟ ਕਰਾਇਆ ਤਾਂ ਅਸੀਂ ਆਏ ਆ ਇੱਥੇ। ਤੇ ਬਲੈਰੋ ਜਿਹੜੀ ਆ ਅੰਮ੍ਰਿਤਸਰ ਰੋਡ ਤੋਂ ਆ ਰਹੀ ਸੀ ਤੇ ਬੱਸ ਜਿਹੜੀ ਬਟਾਲਿਓਂ ਆ ਰਹੀ ਆ, ਫਤਿਹਗੜ੍ਹ ਚੂੜੀਆਂ ਜਾਣੀ ਸੀ।
ਜੀ। ਜੀ।
ਤੇ ਇੱਥੇ ਬਲੈਰੋ ਦਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਕੀ ਹੋ ਗਿਆ ਇਹਨਾਂ ਨੂੰ, ਉਹ ਡਿਵਾਈਡਰ ਉਹ ਇੱਧਰ ਨੂੰ ਪਾਰ ਕਰ ਗਈ ਆ ਤੇ ਬੱਸ ਜਿਹੜੀ ਉਹਦੀ ਉਹਦੀ ਉਹ ਵੀ ਡਿਵਾਈਡਰ ਪਾਰ ਕਰਕੇ ਆ ਸਾਹਮਣੇ ਖੜੀ ਰਹਿੰਦੇ।
ਹਾਂਜੀ। ਹੂੰ ਕਿੰਨੀਆਂ ਕੁ ਸਵਾਰੀਆਂ ਜ਼ਖਮੀ ਹੋਈਆਂ?
ਹਾਂ, ਸਵਾਰੀਆਂ ਉਹ ਦੋ ਜਾਣੇ ਸੀ, ਇਸ ਵੇਲੇ ਉਹ ਨਿੱਜਰ ਹਸਪੀਟਲ ਦੇ ਆਂਦੇ, ਦੋਨੋਂ ਜਾਣੇ ਰੈਫਰ ਕਰਤੇ ਆ।
ਅੱਛਾ ਜੀ।
ਤੇ ਬੱਸ 'ਚ ਮਾਮੂਲੀ ਲੱਗੀਆਂ ਨੇ, ਸੱਟਾਂ ਲੱਗੀਆਂ ਨੇ ਉਹਨਾਂ ਨੂੰ। ਹਾਂਜੀ, ਕਸੂਰ ਵੇਖਣ ਡਏ ਆ ਜੀ, ਵੇਖ ਕੇ ਬਾਕੀ ਹਾਦਸਾ ਤੁਹਾਡੇ ਸਾਹਮਣੇ ਹੀ ਆ, ਸਾਰੀ ਕਾਰਵਾਈ ਕਰ ਰਹੇ ਆ।
ਠੀਕ, ਕਸੂਰ ਕਿਹਦਾ ਪਤਾ ਲੱਗਾ ਇਸ ਟਾਈਮ ਕਿਹਦਾ?